ਦੇਖੋ, ਸਭ ਨਾਲੋਂ ਪਹਿਲਾਂ ਤਾਂ ਮੈਂ ਉਸ ਮਾਲਕ ਦਾ ਸ਼ੁਕਰਾਨਾ ਕਰਦਾ, ਬਾਬਾ ਦੀਪ ਸਿੰਘ ਦਾ ਔਰ ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਅੱਜ ਗੁਰਦੁਆਰਾ ਸਾਹਿਬ ਤੇ ਮੰਦਿਰ ਤੋਂ ਆਇਆ ਵਾਂ। ਜਿਹੜਾ ਪਾਰਟੀ ਨੇ ਲੁਧਿਆਣਾ ਲੋਕ ਸਭਾ ਦਾ ਮੈਨੂੰ ਮੈਂਬਰ ਬਣਾਇਆ ਵਾ, ਮੈਂ ਪਾਰਟੀ ਦੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, general secretary all India Aam Aadmi party doctor Sandeep Pathak ਦਾ, ਤਿੰਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਰੱਖ ਕੇ ਮੈਨੂੰ ਜੋ ਲੁਧਿਆਣਾ ਲੋਕ ਸਭਾ ਦਾ ਮੈਂਬਰ ਸੇਵਾਦਾਰ ਬਣਾ ਕੇ ਜਨਤਾ ਦੀ ਕਚਹਿਰੀ 'ਚ ਭੇਜਿਆ ਵਾ। ਮੈਂ ਲੁਧਿਆਣਾ ਵਾਸੀਆਂ ਨੂੰ ਔਰ ਸਾਰੇ ਆਪਣੇ ਜਿੰਨੇ ਵੀ ਵਲੰਟੀਅਰ ਸਾਥੀ ਆ, ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਕਿ ਤੁਹਾਡੇ ਭਰੋਸੇ ਨੂੰ ਕਦੇ ਟੁੱਟਣ ਨਹੀਂ ਦਿੱਤਾ ਜਾਊਗਾ। ਲੋਕ ਸੇਵਾ ਪਹਿਲਾਂ ਕੀਤੀ ਹੈ, ਦੋ ਸਾਲ ਵਿਧਾਨ ਸਭਾ ਦਾ ਮੈਂਬਰ ਚੁਣਿਆ ਇਸ ਹਲਕੇ ਤੋਂ, ਸੈਂਟਰ ਤੋਂ, ਲੁਧਿਆਣਾ ਹਲਕਾ ਸੈਂਟਰ ਦੇ ਲੋਕਾਂ ਨੇ, ਔਰ ਅੱਜ ਮੈਨੂੰ ਲੁਧਿਆਣੇ ਦੀ ਵਾਗਡੋਰ ਦਿੱਤੀ ਗਈ ਆ। ਮੈਂ ਸਾਰਿਆਂ ਨੂੰ, ਲੁਧਿਆਣਾ ਵਾਸੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਕਿ ਤੁਹਾਡੇ ਭਰੋਸੇ ਨੂੰ ਮਜ਼ਬੂਤ ਕਰਕੇ ਤੁਹਾਡੀ ਜਿਹੜੀ ਆਵਾਜ਼ ਆ, ਉਹ ਦਿੱਲੀ ਦੀ ਲੋਕ ਸਭਾ ਦੇ ਵਿੱਚ ਗੂੰਜੂਗੀ ਔਰ ਤੁਹਾਡੇ ਜਿਹੜੇ ਕੰਮ ਆ ਪਹਿਲ ਦੇ ਆਧਾਰ ਤੇ, ਲੁਧਿਆਣਾ ਇੱਕ ਇੰਡਸਟਰੀ ਦਾ ਹੱਬ ਆ, ਵਪਾਰ ਦਾ ਹੱਬ ਆ, ਇਹਨੂੰ ਮਜ਼ਬੂਤ ਕੀਤਾ ਜਾਊਗਾ। ਪਿਛਲੇ ਪੰਦਰਾਂ ਸਾਲਾਂ ਤੋਂ ਕਿਸੇ ਵੀ ਸਿਆਸੀ ਬੰਦੇ ਨੇ ਲੁਧਿਆਣੇ ਦੇ ਬਾਰੇ ਸੋਚਿਆ ਨਹੀਂਗਾ। ਲੁਧਿਆਣਾ ਸ਼ਹਿਰ ਇੱਕ ਪੰਜਾਬ ਦਾ ਦਿਲ ਆ ਔਰ ਦਿਲ ਨੂੰ ਪੰਦਰਾਂ ਸਾਲ ਹੋ ਗਏ ਭੜਕਦੇ ਹੋਏ ਆ। ਹੁਣ ਜਿਹੜੀ ਮੇਰੀ ਸੇਵਾ ਲੱਗੀ ਆ, ਲੁਧਿਆਣੇ ਨੂੰ ਨੰਬਰ ਇੱਕ ਸ਼ਹਿਰ ਬਣਾਇਆ ਜਾਊਗਾ ਪੰਜਾਬ ਦਾ ਔਰ ਪੂਰੇ
ਜਿੰਦਾਬਾਦ। ਅਸ਼ੋਕ ਪ੍ਰਾਸ਼ਰ ਪੱਪੀ ਜਿੰਦਾਬਾਦ।
ਲੁਧਿਆਣੇ ਦੇ ਲੋਕ, ਸਭ ਨਾਲੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਵੀ ਕਿਹਾ ਸੀ ਕਿ ਇੱਕ ਲੁਧਿਆਣੇ ਨੂੰ ਵੱਡੇ ਹਸਪੀਟਲ ਦੀ ਲੋੜ ਆ, ਔਰ ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਜੋ ਮੇਰੀ ਪਹਿਲਾਂ ਮੰਗ ਲੋਕਾਂ ਦੇ ਵਿੱਚ ਰੱਖੀ ਗਈ ਸੀ ਮੇਰੇ ਪ੍ਰਤੀ, ਮੈਂ ਕਿਹਾ ਸੀਗਾ ਵੀ ਲੁਧਿਆਣੇ ਨੂੰ ਇੱਕ ਹਸਪਤਾਲ ਲੈ ਕੇ ਆਉਣਾ ਵਾ, ਜਿਸ ਦਿਨ ਮੈਨੂੰ ਲੋਕ ਸਭਾ ਦੀ ਇੱਥੋਂ ਸੇਵਾ ਮਿਲ ਗਈ, ਸਭ ਨਾਲੋਂ ਪਹਿਲਾ ਮੁੱਦਾ ਮੇਰਾ ਇਹੀ ਹੋਊਗਾ ਵੀ ਲੁਧਿਆਣੇ ਦੇ ਅੰਦਰ ਪੀਜੀਆਈ ਵਰਗਾ ਇੱਕ ਵੱਡਾ ਹਸਪਤਾਲ ਲਿਆ ਕੇ ਲੁਧਿਆਣੇ ਦੇ ਲੋਕਾਂ ਨੂੰ ਦਿੱਤਾ ਜਾਊਗਾ। ਔਰ ਆਪਾਂ ਆਪਣੀ ਸੇਵਾ ਵੱਲੋਂ ਕਦੇ ਨਾ ਪਹਿਲਾਂ ਪਿੱਛੇ ਹਟਿਆ, ਨਾ ਹੁਣ ਹਟਣਾ, ਔਰ ਲੋਕ ਸੇਵਾ ਕਰਨੀ ਹੈ ਜਦ ਤੱਕ ਸਾਹ 'ਚ ਸਾਹ ਵਾ।
ਲਗਾਤਾਰ ਦੋ ਵਾਰ ਕਾਂਗਰਸ ਕੋਲ ਇਹ ਸੀਟ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ, ਟਫ ਹੈ ਇਹ ਮਾਮਲਾ?
ਦੇਖੋ, ਪੌਣੇ ਪੰਜ ਸਾਲ ਜਿਹੜੇ ਬੰਦਿਆਂ ਨੇ ਟੈਲੀਫੋਨ ਨਾ ਚੱਕਿਆ ਹੋਵੇ, ਅੱਜ ਉਹ ਭਾਜਪਾ ਦੇ ਜਾ ਕੇ ਫੁੱਲ ਦੇ ਉੱਤੇ ਬਹਿ ਗਏ। ਭਾਜਪਾ ਨੂੰ ਕਦੇ ਵੀ ਪੰਜਾਬ ਦੇ ਲੋਕ ਮਾਫ ਨਹੀਂ ਕਰੂਗੇ ਕਿ ਵੀ ਪਿਛਲੇ ਸੱਤ ਸੌ ਕਿਸਾਨਾਂ ਦਾ ਬਲੀਦਾਨ ਜੋ ਬਾਰਡਰ ਦੇ ਉੱਤੇ ਹੋਇਆ ਵਾ, ਔਰ ਆ ਹੁਣ ਬਾਈ ਸਾਲ ਦਾ ਇੱਕ ਮਾਂ ਦਾ ਪੁੱਤ ਹਰਿਆਣੇ ਦੇ ਕਿੱਲ ਗੱਡ ਗੱਡ ਕੇ ਉੱਥੇ ਸ਼ਹੀਦ ਕੀਤਾ ਗਿਆ ਵਾ ਗੋਲੀ ਮਾਰ ਕੇ। ਪੰਜਾਬ ਦੇ ਕਿਸਾਨ ਜਿਨ੍ਹਾਂ ਨੇ ਹਰੀ ਕ੍ਰਾਂਤੀ ਲਿਆਤੀ ਔਰ ਅੰਨਦਾਤਾ ਪੰਜਾਬ ਦਾ, ਅੱਜ ਉਹਨਾਂ ਨੂੰ ਇਹਨਾਂ ਲੋਕਾਂ ਨੇ ਵਿਦੇਸ਼ਾਂ ਤਰ੍ਹਾਂ ਵਰਤਿਆ ਵਾ ਭਾਜਪਾ ਨੇ। ਉਹਦਾ ਜਵਾਬ ਲੋਕ ਸਭਾ ਦੇ ਆ ਇਲੈਕਸ਼ਨਾਂ ਦੇ ਵਿੱਚ ਜਦੋਂ ਤੇਰਾਂ ਜ਼ੀਰੋ ਕਰਕੇ ਦਿਖਾਇਆ, ਉਦਣੇ ਭਾਜਪਾ ਦੀਆਂ ਅੱਖਾਂ ਖੁੱਲੂਗੀਆਂ।
ਬੜੇ ਐਮਐਲਏ ਹੋਰ ਵੀ ਸੀ ਲੁਧਿਆਣਾ ਤੋਂ, ਤੁਹਾਡਾ ਨਾਮ ਬਿਲਕੁਲ ਉੱਪਰ ਆਇਆ ਹੈ, ਹੋਰ ਵੀ ਦੌੜ 'ਚ ਸੀਗੇ ਐਮਐਲਏ।
ਦੇਖੋ, ਇਹ ਮਾਲਕ ਹੱਥ ਵਡਿਆਈਆਂ ਨੇ, ਜਿਹਨੂੰ ਮਾਲਕ ਨੇ ਵਡਿਆਈ ਦੇਣੀ ਆ ਉਹਨੂੰ ਆ। ਬਾਕੀ ਜਿਹੜੇ ਮੇਰੇ ਆਪਣੇ ਕਲੀਗ ਆ ਐਮਐਲਏ, ਉਹ ਆਪਣੇ ਆਪਣੇ ਹਲਕਿਆਂ ਦੇ ਵਿੱਚ ਬਹੁਤ ਵੱਡੀ ਸੇਵਾ ਕਰ ਰਹੇ ਆ। ਉਹਨਾਂ ਨੇ ਵੀ ਮੈਨੂੰ ਆਪਣਾ ਛੋਟਾ ਭਾਈ, ਕਿਸੇ ਨੇ ਵੱਡਾ ਭਾਈ ਮੰਨ ਕੇ ਸਾਰਿਆਂ ਨੂੰ ਕਿਹਾ। ਸਾਡੇ ਲੀਡਰਸ਼ਿਪ ਦੇ ਵਿੱਚ ਜਿੰਨੇ ਅਸੀਂ ਵਿਧਾਇਕ ਸੀਗੇ, ਜਿੰਨੇ ਵਲੰਟੀਅਰ ਸਾਥੀ ਸੀ, ਸਾਰਿਆਂ ਨੇ ਇਹ ਕਿਹਾ ਸੀ ਸੁਪਰੀਮੋ ਨੂੰ ਬਈ ਜਿਹਦੀ ਵੀ ਡਿਊਟੀ ਲਾ ਦੋਗੇ ਉਹਦੀ ਹਨੂਮਾਨ ਤਰ੍ਹਾਂ ਨਾਲ ਤੁਰਾਂਗੇ, ਮੋਢੇ ਨਾਲ ਮੋਢਾ ਲਾ ਕੇ। ਅੱਜ ਮੇਰੀ ਡਿਊਟੀ ਲੱਗੀ ਆ, ਸਾਰੇ ਮੇਰੇ ਕਲੀਗ ਅੱਜ ਬਹੁਤ ਜ਼ਿਆਦਾ ਖੁਸ਼ ਨੇ, ਜਿੰਨੇ ਐਮਐਲਏ ਆ ਸਾਰਿਆਂ ਦੀਆਂ ਵਧਾਈਆਂ ਆਈਆਂ ਔਰ ਸਾਰੇ ਅਸੀਂ ਇਕੱਠੇ ਹੋ ਕੇ ਹੁਣ ਤਿੰਨ ਚਾਰ ਵਜੇ ਅਸੀਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੇ ਮੰਦਰ ਵੱਡੇ ਜਾਣਾ ਵਾ, ਉੱਥੋਂ ਲੈ ਕੇ ਆਸ਼ੀਰਵਾਦ ਕੱਲ੍ਹ ਤੋਂ ਲੋਕਾਂ ਦੀ ਕਚਹਿਰੀ 'ਚ ਜਾਣਾ। ਜੋ ਦੋ ਸਾਲਾਂ 'ਚ ਕੀਤੇ ਹੋਏ ਸਰਕਾਰ ਦੇ ਕੰਮ ਆ, ਉਹ ਲੋਕਾਂ ਦੀ ਕਚਹਿਰੀ।
ਕਾਂਗਰਸ ਦਾ ਭਰੋਸਾ ਤੋੜਨ ਵਾਲੇ ਜਿਹੜੇ ਦਸ ਸਾਲ ਤੋਂ ਐਮਪੀ ਰਹੇ ਨੇ, ਕੀ ਕਹੋਗੇ ਉਹਨਾਂ ਵਾਸਤੇ?
ਦੇਖੋ, ਕਹਿਣਾ ਉਹਦੇ ਲਈ ਹੁੰਦਾ ਜਿਹਨੇ ਕੁਛ ਕੀਤਾ ਹੋਵੇ। ਜਿਹਨੇ ਕੀਤਾ ਹੀ ਨਹੀਂ, ਉਹਨੂੰ ਆਪਣੇ ਆਪ ਤੇ ਭਰੋਸਾ ਨਹੀਂ ਸੀਗਾ। ਉਹਨੂੰ ਇਹ ਦੇਖ ਰਿਹਾ ਸੀ ਵੀ ਮੈਨੂੰ ਤਾਂ ਕਾਂਗਰਸੀ ਵੀ ਦਰਵਾਜ਼ਾ ਨਹੀਂ ਖੋਲ੍ਹ ਰਹੇ। ਇਹ ਹੌਲੀ ਹੌਲੀ ਦੇਖ ਲਿਓ, ਮੈਂ ਮੀਡੀਆ ਜਿਹੜਾ ਚੌਥਾ ਥੰਮ੍ਹ ਆ, ਤੁਹਾਡੇ ਰਾਹੀਂ ਅੱਜ ਮੈਂ ਦੱਸਣਾ ਚਾਹੁੰਦਾ, ਹੌਲੀ ਹੌਲੀ ਭਾਜਪਾ ਨੇ ਵੀ ਆ ਦੇਖ ਲਿਓ, ਹੁਣ ਅੱਜ ਮੈਨੂੰ ਇੱਥੇ ਦਾ ਸੇਵਾਦਾਰ ਬਣਾਇਆ, ਭਾਜਪਾ ਨੇ ਵੀ ਤਾਲੇ ਲਾ ਦੇਣੇ ਆ ਇਹਦੇ ਲਈ ਆਪਣੇ ਘਰਾਂ ਨੂੰ।
ਤੁਸੀਂ ਕਾਂਗਰਸ ਤੋਂ ਆਏ ਹੋ, ਕਾਂਗਰਸ ਤੋਂ ਆਮ ਆਦਮੀ ਪਾਰਟੀ ਚ, ਤੁਹਾਨੂੰ ਲੱਗਦਾ ਲੱਗਦਾ ਕਾਂਗਰਸ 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 ਦਾ ਸਪੋਰਟ ਮਿਲੂਗਾ?
ਹੁਣ ਤਾਂ ਬੀਤੇ ਸਮੇਂ ਦੀਆਂ ਗੱਲਾਂ ਹੋ ਗਈਆਂ।
ਜਿੰਦਾਬਾਦ। ਕਾਂਗਰਸੀ ਦਾ ਤੁਹਾਨੂੰ ਵੀ ਸਪੋਰਟ ਮਿਲ ਸਕਦਾ ਹੈ?
ਦੇਖੋ, ਸਪੋਰਟ ਤਾਂ ਕੰਮਾਂ ਕੰਮਾਂ ਦੇ ਨਾਲ ਹੁੰਦਾ ਵਾ ਸਪੋਰਟ। ਇਹ ਨਹੀਂ ਕਾਂਗਰਸੀਆ ਹੋਵੇ ਚਾਹੇ ਭਾਜਪਾ ਵਾਲਾ ਹੋਵੇ। ਪਹਿਲਾਂ ਵੀ ਇਹਨਾਂ ਲੋਕਾਂ ਨੇ ਹੀ ਮੇਰੇ ਤੇ ਭਰੋਸਾ ਰੱਖਿਆ ਸੀਗਾ, ਸੇਵਾਦਾਰ ਬਣਾਇਆ। ਮੇਰੇ ਦੋ ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੀ ਪਾਰਟੀ ਨੇ ਵੀ ਦੇਖਿਆ ਵੀ ਇਹ ਐਮਐਲਏ ਜਿਹੜਾ ਵਾ ਦੋ ਸਾਲਾਂ 'ਚ ਘਰ ਨਹੀਂ ਬੈਠਾ, ਕੰਮ ਕਰ ਰਿਹਾ ਵਾ। ਅੱਜ ਉਹਨਾਂ ਨੇ ਤਾਂ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਸਾਰੇ ਅਸੀਂ ਰਲ ਕੇ ਐਮਐਲਏ ਆਪਸ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ ਔਰ ਇਹ ਸੀਟ ਜਿਹੜੀ ਆ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ 'ਚ।
ਲੁਧਿਆਣਾ ਵਾਸੀਆਂ ਨੂੰ ਕੀ ਕਹੋਗੇ ਆਖਰੀ ਤੁਸੀਂ?
ਲੁਧਿਆਣਾ ਵਾਸੀਆਂ ਨੂੰ ਇਹੀ ਕਹੂੰਗਾ ਵੀ ਆਓ ਆਪਾਂ ਰਲ ਕੇ, ਜਦੋਂ ਹੁਣ ਤੁਸੀਂ ਮਤ ਦਾ ਦਾਨ ਦੇਣਾ, ਆਪਣੇ ਮਤ ਦਾ ਦਾਨ ਦੇਣ ਤੋਂ ਪਹਿਲਾਂ ਇਹ ਸੋਚਣਾ ਵੀ ਜਿਹੜਾ ਬੰਦਾ ਤੁਹਾਡਾ ਕੰਮ ਕਰ ਸਕਦਾ, ਜਿਹੜਾ ਬੰਦਾ ਤੁਹਾਡੇ ਤੋਂ ਮਤ ਦਾ ਦਾਨ ਲੈ ਕੇ ਤੁਹਾਡੀ ਕਚਹਿਰੀ ਚ ਆਉਂਦਾ ਵਾ, ਤੁਹਾਡੇ ਕੰਮਾਂ ਨੂੰ ਪੂਰਾ ਕਰਦਾ, ਉਹਨੂੰ ਮਤ ਦਾ ਦਾਨ ਲਿਓ ਦਿਓ। ਜਿਨ੍ਹਾਂ ਨੂੰ ਤੁਸੀਂ ਪਹਿਲਾਂ ਦਸ ਦਸ ਸਾਲ ਦੇਖ ਚੁੱਕੇ ਹੋ ਜਾਂ ਜਿਹੜੇ ਪਹਿਲਾਂ ਤੁਹਾਡੀ ਕਚਹਿਰੀ 'ਚ ਆ ਚੁੱਕੇ ਆ, ਉਹਨਾਂ ਲਈ ਆਪ ਦੇਖਿਓ, ਤੁਸੀਂ ਆਪ ਆਪਣੇ ਪਾਰਖੂ ਅੱਖ ਨਾਲ ਦੇਖ ਕੇ ਆਪਣਾ
ਲੁਧਿਆਣਾ ਵਾਸੀਆਂ ਨੂੰ ਪਹਿਲਾ ਤੋਹਫਾ ਕੀ ਦਿਓਗੇ ਜੇ ਜਿੱਤ ਹਾਸਲ ਹੋ ਜਾਂਦੀ ਹੈ?
ਸਭ ਨਾਲੋਂ ਪਹਿਲਾ ਜਿਹੜਾ ਤੋਹਫਾ ਵਾ ਇੰਡਸਟਰੀ ਬਾਰੇ ਤੇ ਵਪਾਰੀਆਂ ਬਾਰੇ, ਉੱਥੇ ਜੋ ਵਪਾਰੀਆਂ ਦੀ ਤੇ ਇੰਡਸਟਰੀ ਦੀ ਆਵਾਜ਼ ਹੋਊਗੀ, ਉਹ ਜਾ ਕੇ ਲੋਕ ਸਭਾ ਦੇ ਵਿੱਚ ਗੂੰਜੂਗੀ, ਤੁਹਾਨੂੰ ਸੁਣੂਗੀ ਜਿਵੇਂ ਵਿਧਾਨ ਸਭਾ 'ਚ ਸੁਣੀ ਆ।
Thank you.
ਖੁਸ਼ ਹਾਂ ਕਿ ਸਾਡੇ ਐਮਐਲਏ ਸਾਹਿਬ ਜਿਹੜੇ ਸੀਗੇ, ਹੁਣ ਐਮਪੀ ਬਣਨ ਜਾ ਰਹੇ ਜੀ, ਅਸ਼ੋਕ ਪ੍ਰਾਸ਼ਰ ਪੱਪੀ। ਸਾਰੇ ਦੇਖੋ, ਖੁਸ਼ੀ ਦਾ ਬਹੁਤ ਮਾਹੌਲ ਹੈ, ਸਾਰੇ ਖੁਸ਼ ਨੇ। ਜਿੰਨੇ ਕੁ ਕੰਮ ਇਹਨਾਂ ਨੇ ਦੋ ਸਾਲ 'ਚ ਪੱਪੀ ਭਾਜੀ ਨੇ ਸਾਡੇ ਕਰਾਏ ਆ, ਅਸੀਂ ਚਾਹੁੰਦੇ ਉਸ ਤੋਂ ਹੋਰ ਡਬਲ ਕੰਮ ਸਾਡੇ ਹੋਣਗੇ ਜੇ ਐਮਪੀ ਬਣ ਕੇ ਆਣਗੇ ਜੀ ਲੁਧਿਆਣੇ 'ਚ।
ਕਿਸ ਤਰ੍ਹਾਂ ਦੇਖਦੇ ਹੋ ਵੀ ਬਹੁਤ ਵੱਡਾ ਵਿਸ਼ਵਾਸ ਜਤਾਇਆ ਗਿਆ ਹੈਗਾ?
ਹਾਂਜੀ, ਬਿਲਕੁਲ ਜੀ, ਅਸੀਂ ਉਹਨਾਂ ਦੇ ਨਾਲ ਆ। ਅੱਜ ਤੋਂ ਮਹੀਨਾ ਪਹਿਲੇ ਹੀ ਅਸੀਂ ਕਹਿ ਦਿੱਤਾ ਸੀ ਕਿ ਪੱਪੀ ਭਾਜੀ, ਤੁਹਾਨੂੰ ਟਿਕਟ ਮਿਲਣੀ ਚਾਹੀਦੀ, ਅਸੀਂ ਤੁਹਾਡੇ ਨਾਲ ਖੁੱਲ੍ਹ ਕੇ ਕੰਮ ਕਰਾਂਗੇ, ਨਾਲੇ ਜਿਤਾਵਾਂਗੇ।